ਤੇ ਈਵਨ ਨਿੱਕੇ ਨਿੱਕੇ ਜਿਹੇ ਗੱਲ ਵਿੱਚ ਕਾਫੀ ਮੁੱਦੇ ਖੜੇ ਹੋ ਜਾਂਦੇ ਨੇ, ਜਿਹਦੇ ਕਾਰਨ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਗੁਰਦੁਆਰੇ ਜਾਣ ਵਿੱਚ ਇੰਟਰਸਟਿਡ ਨਹੀਂ ਹੈ ਤੇ ਉਹਨਾਂ ਨੂੰ ਇੱਕ ਬਹੁਤ ਚੰਗਾ ਬਹਾਨਾ ਮਿਲ ਗਿਆ ਹੈ ਕਿ ਉਹ ਗੁਰਦੁਆਰੇ ਵੱਲ ਨਹੀਂ ਜਾਣਗੀਆਂ। ਅਸੀਂ ਚਾਹਾਂਗੇ ਕਿ ਇਹ ਤੁਸੀਂ ਸਾਨੂੰ ਕੋਈ ਇਹੋ ਜਿਹਾ ਇਲਾਜ ਦੱਸੋ ਕਿ ਅਸੀਂ ਇਸ ਨੂੰ ਕਿਵੇਂ ਰੋਕ ਸਕਦੇ ਹਾਂ।
ਦੇਖੋ, ਇਲਾਜ ਤਾਂ ਮੇਰਾ ਖਿਆਲ ਹੈ ਕੌਮਾਂ ਜਿਨ੍ਹਾਂ ਨੂੰ ਇਹ ਚੈਲੰਜ ਫੇਸ ਹੁੰਦੇ ਨੇ, ਉਹਨਾਂ ਨੇ ਹੀ ਕਰਨਾ ਹੁੰਦਾ ਹੈ। ਅਸੀਂ ਸਮਝਦੇ ਹਾਂ ਕਿ ਇਹ ਤੁਸੀਂ ਬਿਲਕੁਲ ਠੀਕ ਕਿਹਾ ਹੈ ਕਿ ਗੁਰਦੁਆਰਿਆਂ ਦੇ ਝਗੜੇ ਸਾਡੇ ਲਈ ਬਦਨਾਮੀ ਦਾ ਕਾਰਨ ਬਣਦੇ ਨੇ। ਫਿਰ ਕੇਸ ਅਦਾਲਤਾਂ 'ਚ ਜਾਂਦੇ ਨੇ। ਜਿਹੜੇ ਸਾਡੇ ਰਿਸੋਰਸ ਨੇ, ਜਿਹੜੇ ਕਿ ਕ੍ਰੀਏਟਿਵ ਕੰਮ ਲਈ, ਚੰਗੇ ਕੰਮਾਂ ਲਈ ਲੱਗਣੇ ਚਾਹੀਦੇ ਨੇ, ਉਹ ਅਸੀਂ ਵਕੀਲਾਂ ਦੀਆਂ ਜੇਬਾਂ ਭਰਦੇ ਹਾਂ। ਫਿਰ ਲੜਦੇ ਵੀ ਉੱਪਰ ਤੱਕ ਜਾ ਕੇ ਆ, ਜੇ ਥੱਲੇ ਕੇਸ ਲੂਜ਼ ਹੋ ਜਾਂਦਾ, ਫਿਰ ਉੱਪਰ ਤੱਕ ਜਾਂਦੇ ਆ ਕਿ ਵੀ ਇਹ ਉਹ ਸਾਨੂੰ ਸਭ ਤੋਂ ਵੱਡਾ ਆਪਣਾ ਵੈਰੀ ਲੱਗਦਾ ਹੈ ਜਿਹਦੇ ਨਾਲ ਝਗੜਾ ਚੱਲ ਰਿਹਾ ਹੁੰਦਾ ਹੈ। ਕਾਰਨ ਗੁਰਦੁਆਰਿਆਂ ਦੇ ਕੀ ਨੇ? ਦੇਖੋ, ਕਿਸੇ ਥਾਂ ਤੇ, ਕੁਝ ਥਾਵਾਂ ਤੇ ਤਾਂ ਝਗੜੇ ਦਾ ਕਾਰਨ ਸਿਧਾਂਤਕ ਹੁੰਦਾ ਹੈ। ਉਹ ਸਮਝ ਆ ਸਕਦਾ ਹੈ। ਸਿਧਾਂਤਕ ਹੈ ਜੀ, ਪੰਥ ਦੀ ਗੱਲ ਹੈ, ਸਿੱਖ ਰਹਿਤ ਮਰਿਆਦਾ ਦੀ ਗੱਲ ਹੈ, ਜਾਂ ਗੁਰਦੁਆਰਿਆਂ ਨੂੰ ਸਿੱਖੀ ਸਿਧਾਂਤਾਂ ਮੁਤਾਬਕ ਚਲਾਉਣਾ ਹੈ। ਇੱਕ ਸੋਚ ਵਾਲੇ ਉਹ ਨੇ। ਇੱਕ ਉਹ ਨੇ ਜਿਹੜੇ ਕਹਿੰਦੇ ਨੇ ਜੀ ਇਹ ਤਾਂ ਕਨਵੀਨੀਅੰਸ ਹੈ, ਧਰਮ ਤਾਂ ਕਨਵੀਨੀਅੰਸ ਦਾ ਨਾਂ ਹੈ, ਅਸੀਂ ਇਹਨੂੰ ਚਲਾਵਾਂਗੇ ਜਿਵੇਂ ਮਰਜ਼ੀ, ਸਿੱਖ ਰਹਿਤ ਮਰਿਆਦਾ ਕੀ ਕਹਿੰਦੀ ਹੈ ਜਾਂ ਦੂਸਰੇ ਇਸ਼ੂ ਕੀ ਕਹਿੰਦੇ ਨੇ, ਅਸੀਂ ਕੋਈ ਪਰਵਾਹ ਨਹੀਂ ਕਰਦੇ। ਸਾਡੇ ਲਈ ਤਾਂ ਅਸੀਂ ਪੰਜ ਸੱਤ ਹੀ ਡਾਇਰੈਕਟਰ ਹਾਂ, ਅਸੀਂ ਤਾਂ ਸੰਗਤ ਨੂੰ ਇਹਦੇ 'ਚ ਪਾਰਟਿਸਿਪੇਟ ਹੀ ਨਹੀਂ ਕਰਵਾਉਣਾ ਹੈ, ਅਸੀਂ ਡਾਇਰੈਕਟਰ ਹਾਂ। ਉਹ ਡਾਇਰੈਕਟਰ ਮਾਲਕ ਬਣੇ ਹੁੰਦੇ ਨੇ। ਉਹ ਗੁਰਦੁਆਰਿਆਂ ਨੂੰ ਸ਼ੇਅਰ ਹੋਲਡਰ ਬਣ ਕੇ ਇੱਕ ਕੰਪਨੀ ਸਮਝਦੇ ਨੇ, ਨਾ ਕਿ ਗੁਰੂ ਦਾ ਘਰ ਜਾਂ ਗੁਰੂ ਦੀ ਦਿੱਤੀ। ਸੋ ਉੱਥੇ ਤੁਹਾਡਾ ਕਿਤੇ ਨਾ ਕਿਤੇ ਜਾ ਕੇ ਜਦੋਂ ਤੁਸੀਂ ਚੈਲੰਜ ਕਰਦੇ ਹੋ, ਤਕਰਾਰ ਹੁੰਦਾ, ਉਹ ਅੰਡਰਸਟੈਂਡੇਬਲ ਹੈ। ਪਰ ਮੈਨੂੰ ਪ੍ਰੋਬਲਮ ਉਦੋਂ ਜ਼ਿਆਦਾ ਹੁੰਦੀ ਹੈ ਜਦੋਂ ਜਿਨ੍ਹਾਂ ਗੁਰਦੁਆਰਿਆਂ 'ਚ ਦੋਵੇਂ ਧਿਰਾਂ ਹੀ ਆਪਣੇ ਆਪ ਨੂੰ ਪੰਥ ਪ੍ਰਸਤ ਹੋਣਾ ਕਲੇਮ ਕਰਦੀਆਂ ਕਿ ਜੀ ਪੰਥ ਨੂੰ ਅਸੀਂ ਪਿਆਰ ਕਰਦੇ ਹਾਂ, ਅਸੀਂ ਪਿਛਲੇ ਸੰਘਰਸ਼ ਨਾਲ ਜੁੜੇ ਹੋਏ ਹਾਂ, ਅਸੀਂ ਬੜੇ ਚੰਗੇ ਸਿੱਖ ਹਾਂ, ਤੇ ਉਹੀ ਇੱਕ ਦੂਸਰੇ ਦੀਆਂ ਪੱਗਾਂ ਵੀ ਲਾਹ ਰਹੇ ਹੁੰਦੇ ਨੇ, ਉਹੀ ਜੱਜ ਦੇ ਸਾਹਮਣੇ ਜਾ ਕੇ ਝੂਠ ਵੀ ਬੋਲ ਰਹੇ ਹੁੰਦੇ ਨੇ ਔਰ ਬਿਲਕੁਲ ਫਰਾਡ ਲਿਸਟਾਂ ਵੀ ਬਣਾ ਰਹੇ ਹੁੰਦੇ ਨੇ ਇਲੈਕਸ਼ਨਾਂ ਜਿੱਤਣ ਨੂੰ। ਸੋ ਇੱਥੇ ਹਉਮੈ ਦਾ ਰੌਲਾ ਆਉਂਦਾ ਹੈ ਕਿ ਵੀ ਅਸੀਂ ਗੁਰੂ ਦੀ ਮੱਤ ਲੈਣ ਨਾਲੋਂ ਜ਼ਿਆਦਾ ਆਪਣੀ ਇਸ ਧਨ ਦਾ ਲੋਭ ਹੈ। ਜਿਹਦੇ ਕੋਲ ਚਾਰ ਪੈਸੇ ਆ ਜਾਂਦੇ ਨੇ, ਉਹ ਸਮਝਦਾ ਜੀ ਮੇਰਾ ਕੀ ਹੈ, ਮੈਨੂੰ ਬਣਾਓ ਪ੍ਰਧਾਨ, ਨਹੀਂ ਮੈਂ ਇੰਨੇ ਪੈਸੇ ਦੇ ਦੂੰਗਾ। ਔਰ ਇਹ ਵੀ ਪਤਾ ਨਹੀਂ ਕਿੱਥੋਂ ਇਹ ਸ਼ੁਰੂ ਹੋ ਗਿਆ ਜੀ, ਸੰਗਮਰਮਰ ਦੇ ਉੱਤੇ ਨਾਂ ਲਿਖ ਦਿਓ ਜੀ ਫਲਾਣੇ ਨੇ ਦਿੱਤਾ। ਇੱਥੇ ਤਾਂ ਕਿਹਨੂੰ ਤੁਸੀਂ ਕੀ ਦੇਣਾ ਹੈ? ਇੱਥੇ ਤਾਂ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ। ਇਹ ਤਾਂ ਸਿੱਖੀ ਹੁਕਮ ਮੰਨਣ ਦਾ ਧਰਮ ਹੈ। ਤਨ ਮਨ ਧਨ ਉਸ ਰੱਬ ਨੂੰ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸੀ ਕਿ ਜਿਸ ਰੱਬ ਨੇ ਇੰਨਾ ਕੁਝ ਦਿੱਤਾ ਹੈ ਕਿ ਦੇਂਦਾ ਦੇਹ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਜੁਗਾਂ ਤੋਂ ਅਸੀਂ ਭੁੱਖੇ ਖਾ ਰਹੇ ਹਾਂ, ਉਸ ਗੁਰੂ ਦੇ ਘਰ 'ਚ ਜਾ ਕੇ ਅਸੀਂ ਕੀ ਦੇਣ ਜੋਗੇ? ਤੇ ਮੈਂ ਸਮਝਦਾ ਵੀ ਇਹ ਜਿਹੜਾ ਦਿਖਾਵਾ ਕਲਚਰ ਹੈ, ਇਹ ਹਉਮੈ ਦਾ ਕਲਚਰ ਹੈ। ਔਰ ਆਸ ਇਹੀ ਹੈ, ਜਿਵੇਂ ਅਸੀਂ ਅਗਲੀ ਜਨਰੇਸ਼ਨ ਦੀ ਗੱਲ ਕੀਤੀ ਹੈ, I hope ਕਿ ਇਹ ਜਿਹੜੀਆਂ ਸਾਡੀਆਂ ਬੁਰਾਈਆਂ, ਸਾਡੀਆਂ ਕਮਜ਼ੋਰੀਆਂ, ਅਸੀਂ ਸਾਊਥ ਏਸ਼ੀਆ ਤੋਂ ਸੱਤ ਸਮੁੰਦਰ ਪਾਰ ਲੈ ਕੇ ਜਹਾਜ਼ਾਂ 'ਚ ਨਾਲ ਹੀ ਲੈ ਆਏ ਹਾਂ, ਇਹੀ ਕੁਨਬਾ ਪ੍ਰਸਤੀ, ਇਹੀ ਟੱਬਰਵਾਦ, ਇਹੀ ਜ਼ਾਤ ਪ੍ਰਸਤੀ, ਇਹ ਤੋਂ ਨਵੀਂ ਜਨਰੇਸ਼ਨ ਖਹਿੜਾ ਛਡਾਏ ਸਾਡਾ, ਉਹ ਅੱਗੇ ਆਣ, ਮੈਨੇਜਮੈਂਟਸ ਦੇ ਵਿੱਚ ਉਸ ਕਿਸਮ ਦੇ ਸਿਸਟਮ ਨੂੰ ਤੋਰਨ ਤੇ ਉਹਦੇ ਚੋਂ ਇਹ ਸਾਰੇ ਝਗੜੇ ਵਗੈਰਾ ਨਿਬੜ ਸਕਦੇ ਨੇ। ਨਹੀਂ ਤਾਂ ਅਸੀਂ ਤਾਂ ਬਹੁਤ ਸਾਰੇ ਹਉਮੈ ਦੇ ਮਾਰੇ ਹੋਏ ਇਸ ਕਿਸਮ ਦੀ ਕਰਤੂਤ ਹੀ ਕਰਨ ਦੇ ਕਾਬਲ ਹਾਂ, ਇਸ ਤੋਂ ਜ਼ਿਆਦਾ ਨਹੀਂ ਹੈਗੇ ਅਸੀਂ ਕੁਝ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਹੁਣ ਸਾਡਾ ਪ੍ਰੋਗਰਾਮ ਸਮਾਪਤੀ ਵੱਲ ਵਧ ਰਿਹਾ ਹੈ। ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਅੱਜ ਦਾ ਥਾਟ ਆਫ the ਡੇ ਦਵੋ।
ਦੇਖੋ, ਬਾਬਾ ਫਰੀਦ ਬਹੁਤ ਵੱਡੇ ਮਹਾਂਪੁਰਖ ਹੋਏ ਨੇ। ਬਾਬਾ ਫਰੀਦ ਸ਼ੱਕਰਗੰਜ, ਪਾਕਪਟਨ, ਮੁਲਤਾਨ 'ਚ ਗੁਰੂ ਨਾਨਕ ਸਾਹਿਬ ਤੋਂ ਵੀ 250-300 ਸਾਲ ਪਹਿਲਾਂ ਹੋਏ। ਜਦੋਂ ਗੁਰੂ ਨਾਨਕ ਸਾਹਿਬ ਆਪਣੀਆਂ ਉਦਾਸੀਆਂ ਤੇ ਨਿਕਲੇ ਤੇ ਉਹ ਪਾਕਪਟਨ ਵੀ ਗਏ ਔਰ ਉਹਨਾਂ ਦੇ ਬਾਬਾ ਫਰੀਦ ਦੇ ਹੀ ਅੱਗੋਂ ਡਿਸੈਂਡੈਂਟ ਜਿਹੜੇ ਨੇ, ਡਿਸੈਂਡੈਂਟ ਕੋਈ ਪਰਿਵਾਰਕ ਸੈਂਸ ਤੋਂ ਨਹੀਂ, ਉਹਨਾਂ ਦੇ ਗੱਦੀ ਨਸ਼ੀਨ ਉੱਥੇ ਸਨ ਔਰ ਉਹਨਾਂ ਦੀ ਬਾਣੀ ਉਹਨਾਂ ਨੇ ਲਿਆਂਦੀ। ਔਰ ਗੁਰੂ ਅਰਜਨ ਸਾਹਿਬ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਫਾਈਨਲ ਬੀੜ, ਆਦਿ ਬੀੜ ਤਿਆਰ ਕੀਤੀ ਤੇ ਬਾਬਾ ਫਰੀਦ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਉਹਨਾਂ ਦੇ ਸ਼ਬਦ ਨੇ ਚਾਰ ਔਰ 130 ਤੋਂ ਜ਼ਿਆਦਾ, ਮੈਨੂੰ ਐਗਜ਼ੈਕਟ ਨੰਬਰ ਨਹੀਂ ਹੈ, ਸ਼ਲੋਕ ਨੇ। ਸੋ ਉਹਨਾਂ ਚੋਂ ਇੱਕ ਸ਼ਲੋਕ ਹੈ ਜਿਹੜਾ ਬੜਾ ਅਹਿਮ ਹੈ। ਜਦੋਂ ਅਸੀਂ ਘੱਲੂਘਾਰਿਆਂ ਦੀ ਗੱਲ ਕੀਤੀ ਹੈ, ਬੇਘਰੀ ਕੌਮ ਦੀ ਗੱਲ ਕੀਤੀ ਹੈ, ਤੇ ਬਾਬਾ ਫਰੀਦ ਦੀ ਬਾਣੀ ਸਾਨੂੰ ਇਹ ਯਾਦ ਕਰਵਾਉਂਦੀ ਹੈ, ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨ ਦੇ, ਜੇ ਤੂੰ ਏਵੈਂ ਰਖਸੀ ਜੀਉ ਸਰੀਰੋਂ ਲੇਹ। ਬਾਬਾ ਫਰੀਦ ਕਹਿੰਦੇ ਨੇ ਕਿ ਹੇ ਸਾਈਂ, ਹੇ ਰੱਬ, ਹੇ ਨਿਰੰਕਾਰ, ਹੇ ਵਾਹਿਗੁਰੂ, ਮੈਨੂੰ ਕਿਸੇ ਦਾ ਮੁਥਾਜ ਨਾ ਕਰੀਂ, ਮੈਨੂੰ ਕਿਸੇ ਦੇ ਦਰਵਾਜ਼ੇ ਅੱਗੇ ਨਾ ਬਿਠਾਈਂ। ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈਂ ਰਖਸੀ ਜੀਉ ਸਰੀਰੋਂ ਲੇਹ। ਜੇ ਕਦੇ ਇਹੋ ਜਿਹੀ ਕੋਈ ਹਾਲਤ ਬਣ ਜਾਏ ਕਿ ਕਿਸੇ ਦੀ ਮੁਥਾਜੀ, ਕਿਸੇ ਦੇ ਉੱਤੇ ਡਿਪੈਂਡੈਂਟ ਹੋਣਾ ਆਏ, ਫਿਰ ਮੇਰੀ ਜਿੰਦ ਕੱਢ ਲਈਂ, ਪਰ ਮੈਨੂੰ ਇਹ ਦਿਨ ਨਾ ਦਿਖਾਈਂ। ਸੋ ਮੈਂ ਸਮਝਦਾ ਹਾਂ ਵੀ ਅੱਜ ਸਾਡੀ ਬੇਘਰੀ ਕੌਮ ਦੀ ਦਾਸਤਾਨ, ਇਹ ਬੇਘਰੇ ਹੋਣਾ ਹੀ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਕਾਰਨ ਹੈ। ਤੇ ਰੱਬ ਸਾਨੂੰ ਇਸ ਬੇਘਰੀ ਸਥਿਤੀ ਚੋਂ ਕੱਢੇ ਤੇ ਘਰ ਘਾਟ ਵਾਲਾ ਬਣਾਏ, ਸਾਡਾ ਆਪਣਾ ਘਰ ਹੋਏ, ਜਿਹਨੂੰ ਅਸੀਂ ਮਾਣ ਨਾਲ ਕਹਿ ਸਕੀਏ ਕਿ ਇਹ ਸਾਡਾ ਆਪਣਾ ਘਰ ਹੈ, ਕੌਮੀ ਘਰ ਹੈ, ਜਿਸ ਨੂੰ ਅਸੀਂ ਆਪਣਾ ਕਹਿ ਸਕੀਏ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।